ਲਸਣ ਦਾ ਝਾੜ ਵਧਾਉਣ ਲਈ, ਲਸਣ ਦੀਆਂ ਗੰਢੀਆਂ ਮੋਟੀਆਂ ਕਰਨ ਲਈ ਕਿਹੜੀ ਸਪਰੇਅ ਕਰਨੀ ਹੈ, ਕਿਹੜੇ ਕਿਹੜੇ ਤਰੀਕੇ ਨਾਲ ਸੰਭਾਲ ਕਰਨੀ ਹੈ ਜੀ, ਉਹ ਸਾਰੀਆਂ ਗੱਲਾਂ ਤੁਹਾਡੇ ਨਾਲ ਆਪਾਂ ਇਸ ਵੀਡੀਓ 'ਚ ਕਰਾਂਗੇ ਕਿ ਲਸਣ ਦੀ ਪ੍ਰੋਡਕਸ਼ਨ ਜਿਹੜੀ ਕਾਫੀ ਵਧੀਆ ਲਈ ਜਾ ਸਕੇ। ਜੇ ਤਾਂ ਵੀਡੀਓ ਨੂੰ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ ਤਾਂ ਕਿ ਜਿਹੜੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਹੈ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਇਹ ਤੁਸੀਂ ਦੇਖ ਲਓ ਕਿ ਜਿਹੜਾ ਲਸਣ ਹੈ ਜੀ ਥੱਲੇ, ਉਹ ਲਗਭਗ ਅੰਗੂਠੇ ਦੇ ਸਾਈਜ਼ ਦਾ ਜਿਹੜਾ ਬਣਨਾ ਸ਼ੁਰੂ ਹੋ ਗਿਆ। ਇਹ ਤੁਸੀਂ ਦੇਖੋ। ਤੇ ਹੁਣ ਲਸਣ ਤੇ ਸਾਨੂੰ ਕਿਹੜੀ ਕਿਹੜੀ ਸਪਰੇਅ ਦੀ ਜ਼ਰੂਰਤ ਹੈ? ਨੰਬਰ ਇੱਕ, ਇੱਕ ਬਹੁਤ ਵੱਡਾ ਸਵਾਲ ਆਉਂਦਾ ਹੈ ਕਿ ਲਸਣ ਦੇ ਪੱਤੇ ਜਿਹੜੇ ਉਹ ਪੀਲੇ ਹੋ ਜਾਂਦੇ ਨੇ ਇਸ ਤਰੀਕੇ ਦੇ ਨਾਲ, ਦੇਖੋ ਜੀ। ਤਾਂ ਇਹ ਜਿਹੜਾ ਜੀ ਨੈਚੁਰਲ ਹੈ, ਇਹ ਠੰਡ ਦੇ ਵਿੱਚ ਲਸਣ ਦੇ ਪੱਤੇ ਪੀਲੇ ਹੋਣਾ ਲਾਜ਼ਮੀ ਹੈ, ਪਰ ਕੁਝ ਜਗ੍ਹਾ ਤੇ ਲਸਣ ਦੇ ਪੱਤੇ ਫੰਗਸ ਕਾਰਨ ਪੀਲੇ ਹੁੰਦੇ ਨੇ, ਮਤਲਬ ਉੱਲੀ ਉੱਲੀ ਲੱਗ ਸਕਦੀ ਹੈ ਉਹਨਾਂ ਨੂੰ, ਉੱਲੀ ਦਾ ਰੋਗ ਹੋ ਸਕਦਾ। ਇਸ ਕਰਕੇ ਕੈਮੀਕਲ ਖੇਤੀ ਵਾਲੇ ਇੱਕ ਅੱਧੀ ਕੈਮੀਕਲ 'ਚ ਤੁਸੀਂ ਸਪਰੇਅ ਕਰ ਸਕਦੇ ਹੋ ਜੀ ਇੱਥੇ। ਇਸ ਤਰੀਕਾ ਦੇਖੋ ਜੀ, ਉੱਲੀ ਦੇ ਕਾਰਨ ਜਿਹੜੀ ਸਮੱਸਿਆ ਆਉਂਦੀ ਹੈ, ਤੇ ਇੱਕ ਅੱਧੀ ਤੁਸੀਂ ਕੈਮੀਕਲ 'ਚ ਫੰਗੀਸਾਈਡ ਦੀ ਸਪਰੇਅ ਕਰੋ, ਫੰਗੀਸਾਈਡ ਦੇ ਨਾਲ ਤੁਹਾਡੀ ਕਾਫੀ ਹੱਦ ਤੱਕ ਇਹ ਪ੍ਰੋਬਲਮ ਸੋਲਵ ਹੋ ਜੂਗੀ। ਨੰਬਰ ਦੋ, ਹੁਣ ਕਿਸੇ ਵੇਲੇ ਇਹ ਵਾਲੀ ਸਮੱਸਿਆ ਆਉਂਦੀ ਹੈ ਤਾਂ ਇਹਦਾ ਇਹਦਾ ਕਾਰਨ ਹੈ ਕਿ ਬੂਟੇ ਵਿੱਚ ਖੁਰਾਕ ਦੀ ਘਾਟ ਆ ਗਈ, ਮਤਲਬ ਜ਼ਮੀਨ 'ਚੋਂ ਖੁਰਾਕ ਬੂਟਾ ਪੂਰੀ ਪ੍ਰੋਪਰ ਤਰੀਕੇ ਨਾਲ ਨਹੀਂ ਲੈ ਪਾ ਰਿਹਾ ਤੇ ਬੂਟਾ ਜਿਹੜਾ ਜੀ ਕਾਫੀ ਜ਼ੋਰ ਲਗਾ ਕੇ ਗਰੋ ਕਰ ਰਿਹਾ, ਗਰੋਥ ਕਰ ਰਿਹਾ, ਜਾਂ ਜ਼ੋਰ ਲਾ ਕੇ ਬੂਟਾ ਥੱਲੇ ਆਪਣਾ ਜਿਹੜਾ ਸਾਈਜ਼ ਉਹ ਬੂਸਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਤਾਂ ਇਸ ਤਰੀਕੇ ਤੁਸੀਂ ਇੱਥੇ ਪੋਟਾਸ਼ ਬੇਸ ਸਪਰੇਆਂ ਜਿਹੜੀਆਂ ਉਹ ਕਰਨੀਆਂ ਨੇ ਜੀ। ਸਭ ਤੋਂ ਪਹਿਲੀ ਗੱਲ ਵੀ ਜ਼ਮੀਨ ਹੈ ਜਿਹੜੀ ਉਹ ਪੋਲੀ ਹੋਣੀ ਜ਼ਰੂਰੀ ਹੈ। ਨੰਬਰ ਦੋ, ਪੋਟਾਸ਼ ਬੇਸ ਸਪਰੇਆਂ ਜਿਹੜੀ ਆ ਫੰਗੀਸਾਈਡ ਦੇ ਨਾਲ ਮਿਕਸ ਕਰਕੇ ਤੁਸੀਂ ਕਰ ਸਕਦੇ ਹੋ। ਪੋਟਾਸ਼ ਬੇਸ ਦੇ ਵਿੱਚ ਆਪਣੇ ਕੋਲ ਜ਼ੀਰੋ ਜ਼ੀਰੋ ਪੰਜਾਹ ਆ ਜਾਂਦੀ ਹੈ ਜੀ, ਤੇਰਾਂ ਜ਼ੀਰੋ ਪੰਤਾਲੀ ਆ ਜਾਂਦੀ ਹੈ ਜੇ, ਅੱਠ ਸੋਲਾਂ ਉਨਤਾਲੀ ਆ ਜਾਂਦੀ ਹੈ, ਬਾਰਾਂ ਪੰਜ ਸਤਾਈ ਆ ਜਾਂਦੀ ਹੈ, ਬਾਰਾਂ ਛੇ ਬਾਈ। ਇਹ ਵਾਲੇ ਸਾਰੇ ਗ੍ਰੇਡ ਆਪਣੇ ਕੋਲ ਪੋਟਾਸ਼ ਬੇਸ ਆਉਂਦੇ ਨੇ ਜੀ। ਤੇ ਜੇ ਤੁਹਾਡੇ ਲਸਣ ਦੀ ਗਰੋਥ ਘੱਟ ਹੈ ਤਾਂ ਗਰੋਥ ਲਈ ਤੁਸੀਂ ਉੱਨੀ ਉੱਨੀ ਵਾਲਾ ਟੈਕਨੀਕਲ ਵਰਤ ਸਕਦੇ ਹੋ ਜਾਂ ਫਿਰ ਆਈ ਪੀ ਐਲ ਵਾਲੀ ਜਿਹੜੀ ਫਾਈਵ ਜੀ ਦਵਾਈ ਹੈ ਉਹਦੀ ਵਰਤੋਂ ਕਰ ਸਕਦੇ ਹੋ। ਤਾਂ ਉਹਦੇ ਨਾਲ ਤੁਹਾਡੀ ਜਿਹੜੀ ਗਰੋਥ ਵਧੀਆ ਤਰੀਕੇ ਨਾਲ ਬੂਸਟ ਹੋ ਜਾਊਗੀ। ਜੇ ਮੰਨ ਲਓ ਤੁਹਾਨੂੰ ਲੱਗਦਾ ਕਿ ਤੁਹਾਡੀ ਗਰੋਥ ਹੈ ਜਿਹੜੀ ਬੂਟਿਆਂ ਦੀ, ਲਸਣ ਦੀ ਗਰੋਥ ਹੈ ਜਿਹੜੀ ਉਹ ਪੂਰੀ ਹੈ, ਕਿ ਪੂਰੇ ਵਧੀਆ ਤਰੀਕੇ ਦੇ ਨਾਲ ਇਸ ਤਰੀਕੇ ਦੇ ਨਾਲ ਪੱਤੇ ਵੀ ਵਧੀਆ ਗਰੋਥ ਉਹਨਾਂ ਨੇ ਕੀਤੀ ਹੋਈ ਹੈ, ਤਾਂ ਤੁਸੀਂ ਚਾਹੁੰਦੇ ਹੋ ਕਿ ਹੁਣ ਥੱਲੇ ਗੰਢੀਆਂ ਬਣਨੀਆਂ ਸ਼ੁਰੂ ਹੋ ਗਈਆਂ, ਗੰਢੀਆਂ ਨੂੰ ਅਸੀਂ ਬੂਸਟ ਕਰੀਏ, ਤਾਂ ਗੰਢੀਆਂ ਨੂੰ ਬੂਸਟ ਕਰਨ ਲਈ ਤੇ ਪੋਟਾਸ਼ ਬੇਸ ਦੀਆਂ ਸਪਰੇਆਂ ਕਰੋ। ਹੁਣ ਗੱਲ ਕਰਦੇ ਹਾਂ ਜੀ ਜਿਹੜੇ ਆਰਗੈਨਿਕ ਖੇਤੀ ਵਾਲੇ ਨੇ ਜਾਂ ਘਰੇਲੂ ਬਗੀਚੀ ਵਾਲੇ ਨੇ ਉਹ ਕੀ ਕਰਨ ਜੀ। ਘਰੇਲੂ ਬਗੀਚੀ ਵਾਲੇ ਜਿਹੜੇ ਆ ਜੀ ਉਹ ਤੁਸੀਂ ਵਰਮੀ ਕੰਪੋਸਟ ਜਾਂ ਸਿਟੀ ਕੰਪੋਸਟ ਲੈ ਕੇ ਇਹਦੀ ਗੋਡੀ ਕਰਨ ਤੋਂ ਬਾਅਦ, ਜ਼ਮੀਨ ਪੋਲੀ ਜੇ ਆਪਾਂ ਕਰਤੀ ਹੈ ਤਾਂ ਪੋਲੀ ਕਰਨ ਤੋਂ ਬਾਅਦ ਉਹਦੇ ਵਿੱਚ ਪਾ ਸਕਦੇ ਆ। ਨੰਬਰ ਦੋ, ਜਿਹੜੀ ਆਪਣੇ ਕੋਲ ਆਪਣੇ ਘਰ ਪਾਥੀਆਂ ਦੀ ਸਵਾਹ ਹੁੰਦੀ ਹੈ ਜੀ, ਜਿੰਨਾ ਘਰਾਂ 'ਚ ਚੁੱਲ੍ਹੇ ਦੀ ਵਰਤੋਂ ਕੀਤੀ ਜਾਂਦੀ ਹੈ ਉਹਨਾਂ ਘਰਾਂ 'ਚ ਸਵਾਹ ਹੋਊਗੀ, ਤਾਂ ਸਵਾਹ ਇਹ ਤੁਸੀਂ ਦੇਖੋ ਕਿ ਇਹ ਸਵਾਹ ਆਪਾਂ ਸਾਰਿਆਂ ਬੈੱਡਾਂ ਦੇ ਉੱਪਰ ਪਾ ਦੇਣੀ ਹੈ।
ਸਾਰੇ ਬੈੱਡਾਂ ਦੇ ਉੱਪਰ ਸੁਆਹ ਪਾ ਦੇਣੀ ਹੈ। ਜਿਨ੍ਹਾਂ ਨੇ ਪਰਾਲੀ ਦੀ ਵਰਤੋਂ ਕੀਤੀ ਹੈ, ਉਹ ਸੁਆਹ ਦੀ ਵਰਤੋਂ ਨਾ ਕਰਨ, ਕਿਉਂਕਿ ਸੁਆਹ ਹੇਠਾਂ ਨਹੀਂ ਜਾਂਦੀ। ਹੁਣ ਸੁਆਹ ਦੀ ਵਰਤੋਂ ਆਪਾਂ ਇਸ ਕਰਕੇ ਕਰਦੇ ਹਾਂ ਕਿ ਸੁਆਹ ਦੇ ਵਿੱਚ ਬਹੁਤ ਹਾਈ ਮਾਤਰਾ 'ਚ, ਬਹੁਤ ਜ਼ਿਆਦਾ ਮਾਤਰਾ 'ਚ ਪੋਟਾਸ਼ੀਅਮ ਮੌਜੂਦ ਹੁੰਦਾ, ਜਿਹਦੇ ਨਾਲ ਜਿਹੜਾ ਸਾਡਾ ਬੂਟਾ ਹੈ ਜੀ, ਉਹਦੀ ਪੋਟਾਸ਼ੀਅਮ ਦੀ ਘਾਟ ਹੈ ਜਿਹੜੀ ਉਹ ਪੂਰੀ ਹੋ ਜਾਂਦੀ ਹੈ। ਹੁਣ ਪਿਛਲੀ ਵਾਰ ਵੀ ਮਿੱਤਰਾਂ ਬੇਲੀਆਂ ਨੇ, ਕਈਆਂ ਨੇ ਮੈਨੂੰ ਆਖਿਆ ਸੀ ਕਿ ਅਸੀਂ ਸੁਆਹ ਦਾ ਇੰਤਜ਼ਾਮ ਨਹੀਂ ਕਰ ਸਕਦੇ, ਤਾਂ ਵਿੱਚੋਂ ਹੀ ਇੱਕ ਦੋ ਮਿੱਤਰਾਂ ਬੇਲੀਆਂ ਨੇ ਆਖਿਆ ਸੀ ਕਿ ਨੇੜੇ ਤੇੜੇ ਦੇ ਗੁਰਦੁਆਰਿਆਂ 'ਚ ਲੋਹਾਂ ਦੀ ਸਫਾਈ ਕਰਨ ਵੇਲੇ ਬਹੁਤ ਜ਼ਿਆਦਾ ਸੁਆਹ ਇਕੱਠੀ ਹੋ ਜਾਂਦੀ ਹੈ ਤੇ ਉਹ ਉਹਨਾਂ ਨੂੰ ਸੁੱਟਣੀ ਪੈਂਦੀ ਹੈ। ਤਾਂ ਜਿਹੜਾ ਵੀਰ ਮੇਰਾ ਇਹ ਮਿਹਨਤ ਕਰ ਸਕਦਾ ਹੈ, ਗੁਰਦੁਆਰਿਆਂ 'ਚ ਨਾਲੇ ਤਾਂ ਲੋਹਾਂ ਦੀ ਸਫਾਈ ਹੋ ਜੂਗੀ ਤੇ ਨਾਲੇ ਤੁਸੀਂ ਉੱਥੋਂ ਜਿਹੜੀ ਸੁਆਹ ਲੈ ਕੇ, ਪਾਥੀਆਂ ਦੀ ਸੁਆਹ ਜਾਂ ਲੱਕੜ ਦੀ ਸੁਆਹ, ਉਹ ਲੈ ਕੇ ਤੁਸੀਂ ਆਪਣੇ ਲਸਣ ਦੇ ਵਿੱਚ ਪਾ ਸਕਦੇ ਹੋ ਜੀ, ਪਿਆਜ਼ ਦੇ ਵਿੱਚ ਪਾ ਸਕਦੇ ਹੋ। ਜਿਹੜੇ ਤਰੀਕੇ ਨਾਲ ਤੁਹਾਡਾ ਜਿਹੜਾ ਲਸਣ ਹੈ, ਪਿਆਜ਼ ਹੈ, ਉਹਦੇ ਉਹਦੇ 'ਚ ਪੋਟਾਸ਼ ਦੀ ਘਾਟ ਹੈ ਜਿਹੜੀ ਉਹ ਪੂਰੀ ਹੋ ਜੂਗੀ। ਜਦੋਂ ਪੋਟਾਸ਼ ਦੀ ਘਾਟ ਜਿਹੜੀ ਪੂਰੀ ਹੋ ਜਾਂਦੀ ਹੈ ਤਾਂ ਆਟੋਮੈਟਿਕਲੀ ਜਿਹੜਾ ਸਾਈਜ਼ ਹੈ ਥੱਲੇ ਗੰਢੇ ਦਾ ਵਧੀਆ ਬਣਨਾ ਸ਼ੁਰੂ ਹੋ ਜਾਂਦਾ, ਲਸਣ ਦਾ ਸਾਈਜ਼ ਵਧੀਆ ਬਣਨਾ ਸ਼ੁਰੂ ਹੋ ਜਾਂਦਾ। ਨਦੀਨਾਂ ਦੇ ਕੰਟਰੋਲ ਵਾਲੀ ਆਪਾਂ ਪਹਿਲਾਂ ਵੀਡੀਓ ਬਣਾ ਚੁੱਕੇ ਹਾਂ ਜੀ, ਤੇ ਇਸ ਤੋਂ ਬਾਅਦ ਆਪਾਂ ਇੱਕ ਅੱਧੀ ਵੀਡੀਓ ਇਹਦੇ ਆਖਰੀ ਸਮੇਂ ਤੇ ਹੋਰ ਬਣਾਵਾਂਗੇ। ਜੇ ਤਾਂ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਹਾਡਾ ਸਾਰਿਆਂ ਦਾ।